ਸਰ, ਸਮੂਹ ਅਧਿਆਪਕ ਸਾਹਿਬਾਨ, ਸਕੂਲ ਦੇ ਕਮੇਟੀ ਮੈਂਬਰ ਸਾਹਿਬਾਨ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਅਸੀਂ ਤੁਹਾਡੇ ਸਾਹਮਣੇ 1857 ਈਸਵੀ ਦੇ ਵਿਦਰੋਹ ਦੀ ਇੱਕ ਛੋਟੀ ਜਿਹੀ ਝਲਕ ਲੈ ਕੇ ਪੇਸ਼ ਕਰਦੇ ਹਾਂ। 1857 ਈਸਵੀ ਦੇ ਵਿਦਰੋਹ ਵਿੱਚ ਭਾਰਤ ਦੇ ਵੱਖ-ਵੱਖ ਹਿੱਸਿਆਂ ਵਿੱਚ ਅੰਗਰੇਜ਼ਾਂ ਵਿਰੁੱਧ ਭਿਆਨਕ ਵਿਦਰੋਹ ਹੋਇਆ, ਜਿਸ ਨੂੰ ਇਤਿਹਾਸਕਾਰ ਸੁਤੰਤਰਤਾ ਦੀ ਪਹਿਲੀ ਲੜਾਈ ਕਹਿੰਦੇ ਹਨ ਅਤੇ ਇਸ ਨੂੰ ਸੈਨਿਕ ਵਿਦਰੋਹ ਦੀ ਲੜਾਈ ਵੀ ਕਹਿੰਦੇ ਹਨ। 1857 ਈਸਵੀ ਦੇ ਵਿਦਰੋਹ ਸਭ ਤੋਂ ਪਹਿਲਾਂ ਬੈਰਕਪੁਰ ਤੋਂ ਸ਼ੁਰੂ ਹੋਇਆ ਸੀ। ਹੁਣ ਅਸੀਂ ਤੁਹਾਡੇ ਸਾਹਮਣੇ 1857 ਈਸਵੀ ਦਾ ਵਿਦਰੋਹ ਦੀ ਇੱਕ ਝਲਕ ਲੈ ਕੇ ਪੇਸ਼ ਕਰਦੇ ਹਾਂ।
ਸਿਪਾਹੀਓ! Salute sir. ਤੁਹਾਨੂੰ ਚਰਬੀ ਵਾਲੇ ਕਾਰਤੂਸ ਵਰਤਣੇ ਹੀ ਪੈਣਗੇ।
Yes sir.
ਇਹ ਸਾਡੇ ਵੱਡੇ ਅਫਸਰਾਂ ਦਾ ਹੁਕਮ ਹੈ।
Yes sir.
Good.
Mangal Pandey, why are you so sad? What happened?
ਮੈਂ ਇਹ ਚਰਬੀ ਵਾਲੇ ਕਾਰਤੂਸ ਨਹੀਂ ਵਰਤਾਂਗਾ।
Why?
ਕਿਉਂਕਿ ਇਹਦੇ ਉੱਤੇ ਗਾਂ ਅਤੇ ਸੂਰ ਦਾ ਮਾਸ ਲੱਗਿਆ ਹੁੰਦਾ ਹੈ।
Oh, it's no problem.
ਗਊ ਸਾਡੀ ਧਾਰਮਿਕ ਮਾਤਾ ਹੈ।
Common.
ਤੇ ਸੂਰ ਸਾਡਾ ਧਾਰਮਿਕ ਪਸ਼ੂ।
Oh, it's common. Nothing. Mangal Pandey, come here. चलाओ इसको।
मैं नहीं चलाऊंगा।
तुम्हें चलाना पड़ेगा।
मुझे मजबूर मत करो।
इसमें मजबूर करने वाली क्या बात है? तुम्हें चलाना पड़ेगा।
Oh my God! Mangal Pandey ने हमारे ऑफिसर हसन को शूट कर दिया। इसे तुरंत फांसी दी जाए। Come on!
Mangal Pandey ਮੰਗਲ ਪਾਂਡੇ ਮੰਗਲ ਪਾਂਡੇ ਮੰਗਲ ਪਾਂਡੇ ਮੰਗਲ ਪਾਂਡੇ ਮੰਗਲ ਪਾਂਡੇ
जिंदाबाद! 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 जिंदाबाद!
1857 ਈਸਵੀ ਦੇ ਵਿਦਰੋਹ ਵਿੱਚ ਮੰਗਲ ਪਾਂਡੇ ਨੂੰ ਪਹਿਲਾ ਸ਼ਹੀਦ ਮੰਨਿਆ ਗਿਆ ਸੀ। ਬੈਰਕਪੁਰ, ਕਾਨਪੁਰ, ਮੇਰਠ ਆਦਿ ਦੇਸ਼ਾਂ ਵਿੱਚ ਵੀ 1857 ਈਸਵੀ ਦਾ ਵਿਦਰੋਹ ਫੈਲ ਗਿਆ। ਧੰਨਵਾਦ।